ਉਹ ਵੀ ਬੁੱਲ ਵੜ ਦੇਣੇ ਉਹਨੇ।
ਮੁੰਡਾ ਮੂਵੀ ਵਾਲਾ ਵਧੀਆ ਕੰਮ ਚੱਲ ਰਿਹਾ।
ਉਹ ਸਾਲਿਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਭ ਦਾ ਨਵੀਂ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰੇ ਸੰਗਤ। ਹੁਣ ਤੁਹਾਨੂੰ ਬਲੌਗ ਦਿਖਾਵਾਂਗੇ। ਸਾਰੇ ਜਾਣੇ ਚੱਲੇ ਆ bhibhor sahib, naina devi, ਊਨਾ, ਹੋਰ ਕਿੱਥੇ, ਨੰਗਲ ਡੈਮ, ਭਾਖੜਾ ਡੈਮ, ਸਾਰੇ ਕਿਤੇ ਤੁਹਾਨੂੰ ਦਿਖਾਵਾਂਗੇ, ਨਾਲ ਨਾਲ ਇੰਜੋਏ ਕਰਾਂਗੇ। ਲਓ ਜੀ, ਸਾਰੇ ਬੰਦੇ ਤਿਆਰ ਆ। ਸਵੇਰੇ ਤੁਹਾਨੂੰ ਮਿਲਾਉਂਦੇ ਆ। ਮੋਟਰਸਾਈਕਲ ਯਾਤਰਾ ਵਾ। ਸਕੂਟਰ ਲੈ ਚੱਲ ਮਨੇ, ਟਰਾਲੀ ਪਾ ਲੈਂਦੇ ਆ। ਮੈਂ ਟਰਾਲੀ 'ਚ ਬੈਠੂੰਗਾ। ਮਜ਼ਾਕ ਦੀ ਗੱਲ ਨਹੀਂ, ਜੇ ਤਾਂ ਫਿਰ ਉਹ ਗੱਲ ਨਾ ਕਰ ਮਜ਼ਾਕ ਦੀ। ਬਲੌਗ 'ਚ ਬੰਦੇ ਦੇਖਦੇ ਆ, ਤੇਰੇ ਰਿਸ਼ਤੇਦਾਰਾਂ ਨੇ ਦੇਖਣਾ, ਲੱਖ ਬੰਦੇ ਨੇ ਦੇਖਣਾ ਬਲੌਗ।
ਸਕੂਟਰ ਨੂੰ ਹਾਮੀ ਨਹੀਂ ਭਰੀ ਹਜੇ।
1 ਲੱਖ ਬੰਦੇ ਨੇ ਬਲੌਗ ਦੇਖਣਾ। ਨਾਲ ਤੇਰਾ
ਕੱਲੇ ਸਕੂਟਰ?
ਕੱਲਾ ਸਕੂਟਰ।
ਦੇਖੋ ਜੀ, ਮੁੰਡਾ ਦਲਜੀਤ ਦੋਸਾਂਝ ਲੱਗਦਾ।
ਨਹੀਂ ਥੂ ਕੋਈ ਸਾਹਿਬ।
ਜੱਟ ਤਾਂ ਸਿਰੇ ਦੀ ਕੁੱਤੀ ਚੀਜ਼ ਆ, ਖੁੱਤੀ, ਸੌਰੀ, ਕੁੱਤੀ ਚੀਜ਼ ਆ। ਇੱਧਰ ਅਰਜਨ ਢਿੱਲੋਂ, ਕਲਾਕਾਰ ਸਾਡੇ ਕੋਲ ਸਾਰੇ ਆ। ਆਹ ਦੇਖੋ ਕੌਣ ਆ। ਇਹ ਆਪ ਹੀ ਕਮੈਂਟ ਕਰੋ ਹੁਣ ਕੀ ਚੀਜ਼ ਆ ਇਹ। ਨੱਕ ਦੇਖੋ, ਬਣਤਰ ਦੇਖੋ।
ਨੱਕ ਦੇ ਕਿੱਡਾ
ਹੈ ਤੁਸੀਂ ਵੀ ਕੋਈ ਸੁਨੇਹਾ ਦੇ ਦਿਓ ਜੀ ਦੇਸ਼ ਵਾਸੀਆਂ ਨੂੰ। 1 ਲੱਖ ਬੰਦੇ ਨੇ ਦੇਖਣਾ ਇਹ ਬਲੌਗ। ਦੱਸੋ ਕੁਛ। ਕੁਛ ਨਹੀਂ ਦੱਸਣਾ। ਤੁਸੀਂ ਬਲੌਗ 'ਚ ਆ ਰਹੇ ਹੋ, ਲੋਕਾਂ ਨੇ ਦੇਖਣਾ ਵੀ ਤੁਸੀਂ ਬੋਲੇ ਨਹੀਂ 2024 ਨੂੰ। ਸੋਚਣ ਵਾਲੀ ਗੱਲ ਆ।
ਕੋਈ ਨਹੀਂ,
ਚਲੋ ਮਿਲਦੇ ਆ ਹੁਣ ਅਗਲੀ ਕਲਿੱਪ ਸਿੱਧੀ ਮੋਟਰਸਾਈਕਲ ਤੇ, ਕਿਉਂਕਿ ਅਸੀਂ ਨਹਾਉਂਦੇ ਨਹੀਂ ਦਿਖਾਉਣੇ। ਘਰਦਿਆਂ ਤੋਂ ਕਿੰਨੇ ਰੁਪਏ ਫੜਨੇ ਆ?
1000 ਰੁਪਈਆ। 1000 ਰੁਪਈਆ।
5000 ਕਹਿੰਦਾ ਜੀ। ਲੋ ਵੀ ਤਿਆਰੀ ਆ ਫਿਰ ਆਪਣੀ।
5000 ਕਿਹਾ ਨੇ।
ਹੁਣ ਅਗਲੀ ਕਲਿੱਪ ਵੀਰੇ ਸਿੱਧੀ ਤਿਆਰ ਹੁੰਦਿਆਂ ਦੀ ਆਊਗੀ, ਮਤਲਬ ਇੱਥੇ ਖੜਿਆਂ ਦੀ ਦਿਖਾਉਣੇ ਆ ਤੁਹਾਨੂੰ, ਨਾਲ ਨਾਲ ਕਰਾਉਂਦੇ ਆ ਦੋ ਬੰਦੇ ਹੋਰ ਆ ਗਏ।
ਦੋ ਬੰਦੇ ਹੋਰ ਆ ਗਏ ਨੇ।
ਦੱਸੋ ਬਾਈ।
ਹਾਂ, ਟਾਈਮ 9 ਵਜੇ ਦਾ।
9 ਵਜੇ ਦਾ ਲੇਟ ਨਾ ਕਰੀ ਵੀਰੇ ਤੁਸੀਂ। ਲੇਟ ਹੋ ਜੀ। ਹੁਣ ਸੋਚਦੇ ਆ ਵੀ ਇਹ ਤੇ ਜਾਈਏ ਜਾਂ ਪਲੈਟੀਨੇ ਤੇ ਜਾਈਏ, ਇਹ ਹੁਣ ਸੋਚ ਰਹੇ ਆ। ਧੋ ਵੈਸੇ ਲਿਆ ਆਪਾਂ, ਬਾਕੀ ਦੇਖਦੇ ਆ। ਲਾਇਸੈਂਸ ਦੀ ਲੋੜ ਨਹੀਂ, ਉਹ ਕਹਿੰਦੇ ਸਰ ਜਾਣਾ ਸੀ, ਪੁਲਿਸ ਵਾਲੇ ਕਹਿੰਦੇ ਸਰ ਜਾਣਾ ਸੀ।
ਫੋਨ ਕਰਾ ਦੇ ਡਾਕਟਰ ਤੋਂ।
ਲਓ ਜੀ, ਮੁੜ ਕੇ ਸਲਾਹ ਇਹੀ ਬਣੀ ਆ ਵੀ ਆਹੀ ਚੱਕ ਲਓ ਪਲੈਟੀਨਾ, ਉਹਦੇ ਕਾਗਜ਼ ਪੱਤਰ ਆਪਣੇ ਕੋਲ ਹੈ ਨਹੀਂਗੇ ਪੂਰੇ, ਇਹੀ ਵਧੀਆ। ਲਓ ਜੀ, ਬੀਹਾਂ ਹੋ ਜਾਣ ਭੀੜੀਆਂ ਜਿੱਥੇ ਮਿਰਜ਼ਾ ਯਾਰ ਤੁਰੇ। ਲਓ ਜੀ, ਮਿਰਜ਼ਾ ਯਾਰ ਤਾਂ ਪਹੁੰਚ ਚੁੱਕਿਆ, ਬਾਕੀ ਹੋਰ ਕੋਈ ਨਹੀਂ ਆਏ। ਓਏ ਫੋਨ ਬੰਦ ਕਰਕੇ ਆਪਾਂ ਚੱਲੀਏ ਆਪਦਾ, ਚੱਲੀਏ। ਕੋਈ ਨਹੀਂ ਆਇਆ। 20 ਮਿੰਟ ਮੈਨੂੰ ਹੋ ਗਏ ਖੜੇ ਨੂੰ।
ਤੂੰ ਫਿਰ ਮੈਨੂੰ ਕਿਉਂ ਫੋਨ ਕਰੀ ਜਾਂਦਾ?
ਫਿਰ ਹੁਣ ਆਪਾਂ ਤਾਂ ਜਾਣਾ।
ਮੈਂ ਸਭ ਤੋਂ ਲੇਟ ਆਉਣਾ।
ਪਹਿਲਾਂ ਹਫਤਾ ਪਹਿਲਾਂ ਸਹੁੰ ਚੁਕਾ ਕੇ ਲਿਆ ਕਰੀਏ ਗੁਰਦਾਰੇ ਐਂ ਕਰਕੇ।
ਸਾਡਾ ਬੰਦਾ ਕਹਿੰਦਾ ਮਨਾ, ਕਹਿੰਦਾ ਵਰਿੰਦਰ ਨੂੰ ਫੋਨ ਕਰਕੇ ਕਹਿੰਦਾ ਜਾਣਾ ਵੀ ਆ, ਮੈਂ ਉਹਦਾ ਫੋਨ ਨਹੀਂ ਚੱਕਿਆ, ਮੈਂ ਨਹਾਉਂਦਾ ਹੀ ਆ। ਕਹਿੰਦਾ ਯਾਰ ਜਾਣਾ ਵੀ ਆ, ਸੱਚ ਦੱਸੋ। ਇਹੋ ਜਿਹੇ ਤਾਂ ਹਾਲਾਤ ਆ ਸਾਡੇ ਬੰਦਿਆਂ ਦੇ। ਲਓ ਜੀ, ਇੱਧਰ ਜੀਵਨ ਵੀ ਪਹੁੰਚ ਚੁੱਕਿਆ, ਪਲੈਟੀਨਾ ਗੈਂਗ ਆ ਚੁੱਕੀ ਆ।
ਲੱਗਦਾ।
ਲਓ ਜੀ, ਗੌਤਮ ਉਸਤਾਦ ਜੀ ਪਹੁੰਚ ਚੁੱਕੇ ਨੇ। ਘੈਂਟ ਪੂਰਾ ਯਾਰ।
ਕੱਲ ਧੋਤਾ ਘਰੇ ਚਮਕਾਤਾ ਦੇਖ।
ਨਹੀਂ, ਤੂੰ ਪੁੱਛਿਆ ਕੀ ਆ ਵੀ ਤੂੰ ਘੈਂਟ ਲੱਗਦਾ ਕਿ ਮੋਟਰਸਾਈਕਲ?
ਮੋਟਰਸਾਈਕਲ ਗਿਆ।
ਅੱਛਾ, ਤੂੰ ਨਹੀਂ ਘੈਂਟ?
ਤੂੰ ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਨਾ।
ਲੈ ਵੀ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿਹੜਾ ਮੋਟਰਸਾਈਕਲ ਲੈ ਜਾਈਏ, ਬੋਲਟ ਲੈ ਜਾਈਏ ਜਾਂ ਆਹ ਲੈ ਜਾਈਏ, ਦੱਸਿਓ। ਲਓ ਜੀ, ਸਤਿ ਸ੍ਰੀ ਅਕਾਲ ਜੀ। ਬੰਦੇ ਪਹੁੰਚ ਚੁੱਕੇ ਆ ਸਾਰੇ।
ਲਾਲੇ ਦੀ ਚੜਾਈ ਆ। ਮੀਂਹ ਆ ਰਿਹਾ, ਬਾਕੀ ਹੁਣ ਜਿੰਨੇ ਆ ਗਏ ਆ ਗਏ, ਬਾਕੀ ਚੱਲੇ।
ਇੰਦਰ ਨੇ ਫੋਨ ਚੱਕਿਆ।
ਅਸੀਂ ਜਾਣ ਲੱਗੇ ਆ ਬਾਹਰ। ਸਿੰਦਰ ਨੇ ਚੱਕਿਆ ਨਹੀਂ ਫੋਨ? ਅੱਛਾ, ਉਹ ਤੁਹਾਡੀ ਆਹ ਦੇਖੋ ਜੀ, ਪ੍ਰੋਫੈਸ਼ਨਲ ਬਲੌਗਰ ਵੀ ਸਾਡੇ ਕੋਲੇ, ਪ੍ਰੋਫੈਸ਼ਨਲ
ਇਹ ਆ ਮਾੜੇ ਵਲੌਗਰ, ਆਹ ਦੇਖੋ ਇੱਧਰ ਹੱਥ ਲਾਉਣਾ ਜੀ। ਡਰੋਨ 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 ਵਿੱਚ ਪਿਆ।
ਡਰੋਨ ਵੀ ਆ,
ਪਹਾੜਾਂ 'ਚ ਵੀ ਨਹੀਂ ਲੈਣਾ ਬਾਹਰ।
ਕੰਮ ਪੂਰਾ ਹਾਈ ਫਾਈ ਆ। ਆਪਣਾ ਡਰੋਨ ਪਤਾ ਕਿਹੜਾ ਵਾ?
ਤੈਨੂੰ ਇੱਕ ਲਿਆ ਕੇ ਦਵਾਂ, ਪਰਨੇ ਦੇ ਇੱਥੇ ਲਾਉਣਾ ਪੈਣਾ।
ਓਏ ਛੱਡੀ ਜਾਣਾ, ਫੁਕਰੀ ਹੀ ਮਾਰਦਾ ਤੂੰ। ਭੱਜ ਓਏ, ਭੱਜ ਓਏ, ਜਾ ਭੱਜ ਓਏ।
ਓਏ ਰਹਿਣ ਦੇ ਜਾਣ ਨੂੰ, ਤੂੰ ਜਾਣ ਨੂੰ ਰਹਿਣ ਦੇ। ਤੈਨੂੰ ਕਿਸੇ ਬਾਬੇ ਨੇ ਕਿਹਾ ਸਾਡੇ ਕੋ ਆ?
ਆ ਬਾਕੀ ਸੇ ਆਉਂਦੇ ਆ, ਕੋਈ ਨਾ।
9 ਵਜੇ ਦਾ ਟਾਈਮ, ਫੋਨ ਲਾ ਕੇ ਕਹਿੰਦਾ ਹੈਲੋ, ਪੱਕਾ ਹੀ ਹੈ ਫਿਰ? ਲੈ
ਲੈ
ਕੋਈ ਸ਼ਰਮ ਹੈ ਤੈਨੂੰ? ਮਜ਼ਾਕ ਦੀ ਗੱਲ ਨਹੀਂ, ਸ਼ਰਮ ਹੈ?
ਉਹ ਮੈਂ ਫਿਰ ਹੁਣ ਬਾਕੀ ਕਿੱਥੇ ਆ?
ਮੈਂ ਲੈ ਕਹਿੰਦਾ
ਆ ਬਾਕੀ ਖੜੇ ਤਾਂ ਹੈਗੇ ਆ, ਬੰਦੇ ਨਹੀਂ ਗਏ ਖੜੇ।
ਮੁੜ ਗਏ ਭਰਾਵਾ ਸਾਰੇ
ਮੈਂ ਉਹ ਨਹੀਂ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ, ਮੈਂ ਕਿਹਾ ਮੈਂ ਇਕੱਲਾ ਆਉਂਗਾ। ਅਸੀਂ ਫੁੱਦੂ ਆ ਇਕੱਲੇ ਆਉਂਦੇ ਜਿਹੜੇ ਇੱਥੇ ਅੱਧੇ ਘੰਟੇ ਦਾ ਖੜਾ ਮੈਂ।
ਕਿੱਥੇ? ਉਹ ਜਾ ਭੱਜ ਓਏ, ਉਹ ਜਾ ਭੱਜ ਓਏ। ਤੇ ਤੂੰ ਕੀ ਕਰਾਉਣਾ ਆ?
ਆਹ ਦੇਖੋ ਜੀ,
ਬੰਨ ਕਾ ਚਿੱਟਾ ਜਿਹਾ ਪਰਨਾ, ਦੋ ਰੰਗਾ ਜਿਹਾ, ਕੀ ਆ ਇਹ? ਕੀ ਆ ਇਹ?
ਓਹੋ, ਮਹਿੰਦੇ ਆ ਤਾਂ ਬਾਹਲੀ ਹੋ ਗਈ ਹੁਣ।
ਲੈ ਭੱਜ ਜਾ। ਐਵੇਂ ਮੈਂ ਕਹਿੰਦਾ ਮੇਰਾ ਛੋਟਾ ਭਾਈ, ਚੱਲ ਕਾਹਨੂੰ ਕੀ ਕਹਿਣਾ, ਕੀ ਕਹਿਣਾ ਐਵੇਂ।
ਇਹਨੂੰ ਮੈਂ ਪਹਾੜੀਆਂ ਤੋਂ ਥੱਲੇ ਸਿੱਟੂਗਾ, ਚਾਹੇ ਮੈਨੂੰ ਲੱਤ ਮਾਰਨੀ ਪਵੇ ਮੋਟਰਸਾਈਕਲ ਤੇ। ਉਹ ਤੂੰ ਨਾਲ ਨਹੀਂ ਬਹਿਣਾ ਇਹਦੇ, ਇਹਨੂੰ ਕੱਲਾ ਛੱਡ ਕੇ ਇਹਨੂੰ ਪਹਾੜੀਆਂ ਤੋਂ ਸਿੱਟਣਾ ਆਪਾਂ।
ਭਰੈਂਡੀ ਬਣਿਆ ਫਿਰਦਾ ਆਪਾਂ, ਭਰੈਂਡੀ ਬਣਿਆ ਫਿਰਦਾ ਮਨਾ।
ਓਏ ਐ ਜਿਹਾ ਸੱਚੀ ਡੈਪਨ ਦਾ ਹੁੰਦਾ ਫਿਰ ਕਲਿੱਪਾਂ ਡਿਲੀਟ ਕਰਦਾ ਫਿਰੇ।
ਸਾਰਾ ਬੂਟ ਪਾਏ ਨਹੀਂ ਯਾਰ। ਆ ਠੀਕ ਆ ਚੱਕਰ ਹਨਾ।
ਐ ਜਿਹਾ ਸ਼ਬਦ ਚੇਤੇ ਆਇਆ ਕੁਝ, ਐ ਜਿਹਾ ਕੋਈ ਨਾ ਹੀ ਬੋਲਿਆ ਕਰ।
ਚੇਤੇ ਆ ਗਿਆ ਕੁਛ, ਚੇਤੇ ਆਇਆ ਕੁਛ।
ਯਾਰ ਨਾ ਤੂੰ 15 ਗੇੜੇ ਘਰੇ ਲੈ ਆਇਆ ਮਨਿੰਦਰ, ਹੁਣ ਦੇਖ ਲੈ।
ਸਾਲੇ ਝੋਲਾ ਕਿੱਡਾ ਚੱਕਿਆ ਓਏ। ਓਏ ਆ ਜਾ
ਤਿੰਨ ਜਾਣਿਆਂ ਦਾ ਬਾਈ।
ਲਿਆ।
ਆਹ ਦੇਖੋ ਜੀ, ਮੁੰਡਿਆਂ ਨੂੰ ਪਰਨੇ ਬੰਨਣੇ ਵੀ ਨਹੀਂ ਆਉਂਦੇ।
ਮੈਂ ਤਾਂ ਘਰੀ ਬੰਨ
ਕਿਉਂ ਜਾਣਾ ਯਾਰ ਫਿਰ ਤੁਸੀਂ? ਜਾਣਾ ਹੀ ਕਿਉਂ ਆ? ਮੈਂ ਤਾਂ ਐਂ ਹੈਰਾਨ ਆ ਤੁਹਾਡੇ ਤੇ। ਕੇਸ ਤੁਹਾਡੇ ਕੱਟੇ ਹੋਏ ਆ, ਆਹ ਦੇਖ ਲਓ।
ਜਿੰਨਾ ਕਿ ਮੈਨੂੰ ਆਉਂਦਾ ਸੀਗਾ ਮੈਂ ਘਰੇ ਬੰਨਿਆ ਆ ਬਈ।
ਨਹੀਂ ਵਧੀਆ ਬੰਨੇ।
ਮੋਦੀਆਂ ਕਿਵੇਂ ਕੰਨਾਂ ਨਹੀਂ ਫਿਰਦਾ।
ਵਾਹਿਗੁਰੂ ਜੀ ਕਾ ਖਾਲਸਾ।
ਆਹ ਦੇਖ ਲੈ,
ਵਾਹਿਗੁਰੂ ਜੀ ਕੀ ਫਤਿਹ।
ਆਹ ਰੌਲ ਵਾਲਾ ਬਾਬਾ ਆ ਗਿਆ ਤੇ ਰੌਲ ਲਾਉਣੀ ਆ ਸਿੱਧੀ ਜਾ ਕੇ।
ਰੌਲ ਰੂਲ ਨਹੀਂ ਲਵਾਉਣੀ ਆ ਤਾਂ ਬਾਬਾ ਜੀ
ਦੇਖ ਲੈ ਬਈ, ਐਸ ਅੰਮ੍ਰਿਤਪਾਲ ਮਹਿਰੋਂ ਆਹ ਦੇਖ ਰਿਹਾ।
ਬੱਕਰੇ ਝੜਕਾਉਣ ਵਾਲੇ।
ਮਨੇ ਸਾਨੂੰ ਸਾਰਾ ਪਤਾ ਵੀ ਤੂੰ ਕਿਸਾਨ ਯੂਨੀਅਨ ਨਾਲ ਆ, ਕਿਸਾਨ ਨਾਲ ਤੂੰ ਸੰਬੰਧਿਤ ਆ, ਸਾਰਾ ਕੁਝ ਹੈਗਾ।
ਤਾਂ ਹੀ ਹਰਾ ਪਰਨਾ ਬੰਨ, ਤਾਂ ਹੀ ਹਰਾ ਪਰਨਾ ਬੰਨ।
ਹਰੇ ਪਰਨੇ ਦੀ ਵੀ ਗੱਲ ਆ।
ਹਾਂ,
ਆਹ ਜਿਹੜਾ ਉਹਨਾਂ ਦਾ ਬੈਗ ਚੱਕੀ ਫਿਰਦਾ ਐਗਰੀ ਕਨੈਕਟ ਵਾਲਿਆਂ ਦਾ,
ਫਾਲਕਨ ਐਗਰੀ ਫੂਡਸ।
ਤਾਂ ਹੀ ਕਹਿੰਦਾ ਵੀ ਤੂੰ ਮੇਲੇ 'ਚ
ਹੈਲੋ ਵੀਰੇ, 4 ਲੱਖ ਲੈ ਕੇ ਬੈਗ ਲਿਆ, 4 ਲੱਖ ਲਾ ਕੇ ਬੈਗ ਲਿਆ ਇਹ। 4 ਲੱਖ ਪਹਿਲਾਂ ਡਿਪੋਜ਼ਿਟ ਕੀਤਾ, ਫੇਰ ਬੈਗ ਦਿੱਤਾ ਅਗਲਿਆਂ ਨੇ। ਇਹ 4 ਲੱਖ ਕੀਮਤ ਹੈ ਇਹਦੀ।
ਬਾਈ ਕੋਈ ਆਏ ਨਾ ਸੋਚਿਓ ਵੀ ਅਸੀਂ ਵੀ ਫੁਕਰੇ ਆ, ਸਾਡਾ ਸਾਰਾ ਪਿੰਡ ਹੀ ਫੁਕਰਾ, ਦੇ ਲਓ।
ਹਾਂ, ਇਹ ਸਭ ਤੋਂ ਵੱਡਾ ਫੁਕਰਾ।
ਨਹੀਂ ਮੈਂ ਤਾਂ ਹੀ ਕਹਿੰਦਾ 4 ਲੱਖ ਦੀ ਤੈਂ ਗੱਲ ਕੀਤੀ ਆ, ਸਭ ਤੋਂ ਵੱਡਾ ਫੁਕਰਾ ਬਾਈ ਇਹੀ ਆ।
ਹਾਂ, ਫਿਰ ਐਗਰੀ ਕਨੈਕਟ ਦਾ ਕੀ ਮਤਲਬ ਹੋਇਆ?
ਐਗਰੀ ਕਨੈਕਟ ਵਾਲਾ ਚੱਕੀ ਫਿਰ ਮਾੜਾ ਜਿਹਾ ਐਂ ਦਾ। ਇੱਕ ਕਲਿੱਪ ਡਿਲੀਟ ਹੋ ਗਈ, ਉਹ 'ਚ ਮੈਂ ਇਹ ਕਿਹਾ ਸੀ ਵੀ ਮੈਂ ਬਹੁਤ ਤਕੜਾ ਬਲੌਗਰ ਆ। ਅੱਛਾ ਲਓ ਜੀ, ਤਿਆਰੀ ਆ, ਤੁਰ ਪਏ ਬੰਦੇ ਸਾਰੇ, ਮਗਰ ਵੀ ਆ ਗਏ। ਇੱਧਰ ਗੌਤਮ ਆ ਗਿਆ ਨਾਲ, ਗੌਤਮ ਦੇ ਡੈਡੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ ਕਿਵੇਂ ਹੋ, ਠੀਕ ਠਾਕ? ਲਓ ਜੀ ਤੁਰ ਪਏ ਆ, ਤਿਆਰੀ ਲਗਭਗ ਸਾਰਿਆਂ ਦੀ ਆ।
ਆਪਾਂ ਬਲੌਗਰਾਂ ਨਾਲ ਤਿਆਰੀ ਆ ਹੁਣ ਆਪਣੀ।
ਤੇ ਹੁਣ ਅਗਲੀਆਂ ਕਲਿੱਪਾਂ ਹੀ ਰਾਹ 'ਚ ਜਾਂਦੇ ਦਿਖਾਵਾਂਗੇ। ਆਲਮਗੀਰ ਸਾਹਿਬ ਵੱਲ ਤੋਂ ਜਾਣਾ। ਅੱਜ ਮੌਸਮ ਵੀ ਪੂਰਾ ਕਹਿ ਲਓ ਬੱਦਲ ਹੋਇਆ ਹੋਇਆ, ਮੀਂਹ ਦੀ ਤਿਆਰੀ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮੌਸਮ ਆ, ਬਹੁਤ ਵਧੀਆ ਮੌਸਮ ਆ, ਬਹੁਤ ਵਧੀਆ ਮੌਸਮ ਆ।
ਉੱਚੀ ਬੋਲੋ ਥੋੜਾ ਜਿਹਾ, ਹੋਰ ਉੱਚੀ।
ਤੇ ਹੁਣ ਆਪਾਂ ਚੱਲੀਏ, ਠੀਕ ਆ?
ਓਏ ਆ ਜਾਓ ਸਾਰੇ, ਬਸਤੀ ਵਾਲੇ ਫੈਂਟਣੇ ਆਪਾਂ ਅੱਜ।
9 ਵੱਜ ਗਏ।
9 ਵਜੇ ਦਾ ਟਾਈਮ ਸੀਗਾ ਵੀਰੇ, 10:30 11 ਵੱਜ ਗਏ। ਲਓ ਜੀ, ਸਾਰੇ ਬੰਦੇ ਪਹੁੰਚ ਚੁੱਕੇ ਆ।
ਚੱਲ ਬਹੁਤ ਟਾਈਮ ਨਾਲ
ਅੱਜ ਨਹੀਂ ਵੱਜਦੇ ਬਸਤੀ ਵਾਲੇ ਫੈਂਟਣੇ, ਅੱਜ ਛੱਡਣਾ ਨਹੀਂ ਕੋਈ ਅੱਜ। ਲਓ ਜੀ, ਟੈਂਕੀਆਂ ਫੁੱਲ ਕਰਾ ਲੀਆਂ ਪਿੰਡ ਵਾਲੇ ਪੰਪ ਤੋਂ। ਪਿੰਡ ਦਾ ਹੀ ਪੰਪ ਆ ਸਾਡੇ ਇਹ। ਪਹਿਲਾਂ ਆਪਾਂ ਹੀ ਲਾਉਣ ਨੂੰ ਫਿਰਦੇ ਸੀ, ਮੇਰੇ ਡੈਡੀ ਕਹਿੰਦੇ ਸੀ ਵੀ ਲਾ ਲੈਂਦੇ ਆ ਪੰਪ, ਫਿਰ ਮੈਂ ਕਿਹਾ ਵੀ ਨਹੀਂ, ਮੈਂ ਬਿਜੀ ਹੁੰਦਾ, ਵੀ ਮੈਂ ਜਾਣਾ ਆਉਣਾ ਕਰਨਾ ਹੁੰਦਾ, ਉਹਦੇ ਕਰਕੇ ਫਿਰ ਆਪਾਂ ਲਵਾਇਆ ਨਹੀਂਗਾ ਪੰਪ।
ਇੰਨੀ ਟੈਨਸ਼ਨ ਨਹੀਂ ਲੈਂਦੇ ਆਪਾਂ।
ਇਹ ਫਿਰ ਆਪਣੇ ਜਾਣ ਦੀ ਕਹਿ ਲਓ ਚਾਚੇ ਕਿਆ ਨਹੀਂ ਲਵਾਇਆ ਹੋਇਆ। ਤੇ ਬਾਕੀ ਤੁਹਾਨੂੰ ਦਿਖਾਉਣੇ ਹੈ ਨਹੀਂ ਦੂਏ ਚਾਚੇ ਉਹਨਾਂ ਨੇ, ਤੇ ਬਾਕੀ ਦਿਖਾਉਣੇ ਹੁਣ। ਆਹ ਦੇਖੋ ਜੀ, ਪਹਿਲਾਂ ਇਹ ਬਾਥਰੂਮ ਕਰਕੇ ਆਇਆ, ਇਹ ਬਾਹਰ ਨਿਕਲਿਆ, ਮੈਂ ਕਿਹਾ ਚੱਲ ਦੁਬਾਰੇ ਆਈ। ਆਹ ਦੇਖੋ, ਆਹ ਦੇਖੋ, ਇਹਨੂੰ ਹਜੇ ਵੀ ਨਹੀਂ ਪਤਾ। ਮਾੜਾ ਜਿਹਾ ਮਗਰ ਦੇਖੀ ਕੀ ਲਿਖਿਆ ਹੋਇਆ।
ਉਹ ਇਧਰਲਾ ਲੌਕ ਸੀ।
ਜਿੰਨਾ ਮਰਜ਼ੀ ਮੋਟਰਾਂ ਭਜਾ ਲਾ, ਰੱਬ ਸਾਨੂੰ ਤੇਜ਼ ਜਾਣ ਨਹੀਂ ਦੇ ਰਿਹਾ।
ਫਾਟਕ ਤਾਂ ਲੱਗ ਹੀ ਜਾਂਦੇ ਆ।
ਆਹ ਦੇਖ ਲਓ ਜੀ, ਦੋਰਾਹਾ ਲੰਘੇ ਸਾਹਮਣੇ ਦੇਖੋ। ਜਾਂਦੇ ਤਾਂ ਅਸੀਂ bhibhor sahib ਨੂੰ, ਅਨੰਦਪੁਰ ਸਾਹਿਬ ਨੂੰ, ਐਂ ਲੱਗਦਾ ਵੀ ਜਿਵੇਂ ਰਾਜਸਥਾਨ ਆ ਗਏ। ਦੇਖੋ ਤਾਂ ਮਾੜਾ ਜਿਹਾ ਲੱਗਦਾ ਵਿਊ ਤੁਹਾਨੂੰ ਵੀ ਰਾਜਸਥਾਨ ਵਾਲਾ। ਇਹ ਰੋਡ ਨੇ ਆਪਣੇ ਦੋਰਾਹੇ ਵਾਲੇ।
ਮਿੰਟ ਯਾਰ, ਇੱਕ ਮਿੰਟ,
ਆਹ ਦੇਖਿਓ ਵੀਰੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਬਲੌਗ ਬਣਾ ਦੇ।
ਮੇਰਾ ਪਰਨਾ ਬੰਨਦਾ ਸੀ ਐਵੇਂ ਯਾਰ, ਇਹ ਫੁੱਦੂ ਬਣਾਉਂਦਾ ਯਾਰ। ਉਹ ਪਰਨਾ ਬੰਨ ਕੇ ਬਣਾ ਦਿੰਦਾ ਤੇ।
ਇੱਕ ਮਿੰਟ ਸਿਰਫ ਇੱਕ ਮਿੰਟ ਵੀਰੇ, ਇੱਕ ਮਿੰਟ।
ਲੈ ਫੜੀ ਵੀ। ਜੇ ਬਾਈ ਬਲੌਗ 'ਚ ਕੋਈ ਕਮੀ ਪੇਸ਼ੀ ਆ ਤਾਂ ਇਹਨਾਂ ਕਰਕੇ ਆ, ਆਪਣੇ ਵੱਲੋਂ ਕੋਈ ਕਮੀ ਨਹੀਂ। ਲੈ ਫੜੀ ਬਲੌਗ।
ਲੈ ਫੜ ਯਾਰ, ਤੂੰ ਫੜ। ਕਿਵੇਂ ਬਣਾਉਣਾ ਵਲੌਗ ਤੂੰ? ਬਹੁਤ ਸੋਹਣੇ, ਬਹੁਤ ਸੋਹਣਾ, ਬਹੁਤ ਸੋਹਣਾ ਵਿਊ ਆ ਰਿਹਾ ਸੀ।
ਧੰਨਵਾਦ ਜੀ।
ਹਾਂਜੀ,
ਹਾਂ ਹਾਂ, ਦੇਖਦੇ ਹਾਂ। ਲੋ ਜੀ, ਪਹੁੰਚ ਗਏ ਪਹਿਲੇ ਟੂ ਸਟੈਪ ਤੇ, ਸੌਰੀ। ਲਓ ਜੀ, ਪਰੌਂਠੇ ਚੱਲ ਪਏ। ਗੌਤਮ ਦਾ ਧੰਨਵਾਦ। ਗੌਤਮ ਕਿੱਥੇ ਆ? ਆਹ ਲੈ, ਆ ਖੜਾ।
ਗੌਤਮ ਦਾ ਬਹੁਤ ਬਹੁਤ ਧੰਨਵਾਦ।
ਗੌਤਮ ਦੇ ਡੈਡੀ ਦਾ ਵੀ ਕਰ ਧੰਨਵਾਦ।
ਗੌਤਮ ਦੇ ਡੈਡੀ ਦਾ ਵੀ ਧੰਨਵਾਦ ਜੀ। ਲਓ ਜੀ, ਦਾਸਤਾਨ ਇਹ ਸ਼ਹਾਦਤ ਪਹੁੰਚ ਚੁੱਕੇ ਆ ਖਾ ਕੇ ਪਰੌਂਠੇ। ਹੁਣ ਅੱਗੇ ਦਾ ਵਿਊ ਦਿਖਾਉਂਦੇ ਆ ਕੀ ਬਣਦਾ। ਜੁੜੇ ਰਹੋ ਮਿੰਦੇ ਢੈਬੀ ਨਾਲ। ਲਓ ਜੀ, ਮੈਂ ਦੱਸਣਾ ਭੁੱਲ ਗਿਆ, ਆ 100 ਰੁਪਏ ਦੀ ਐਨਕਾਂ ਲਈਆਂ।
20 ਰੁਪਏ ਡਿਸਕਾਊਂਟ। ਕੀ ਕਹਿੰਦੇ ਹੁੰਦੇ?
ਉਹ ਪਾਣੀ ਪੀ ਲਓ। ਸਾਹਮਣੇ ਸਾਹਮਣੇ ਸਾਹਮਣੇ। ਤਕੜਾ ਮੁੰਡਾ।
ਗੌਤਮ, ਤੈਨੂੰ ਜਗਰਾਤਾ ਜਗਰੂਤਿਆਂ ਦਾ ਪਤਾ ਹੋਊ।
ਸ਼ੂਟਿੰਗ ਕਰ ਲੈ ਜੀ, ਸ਼ੂਟਿੰਗ ਸ਼ਾਟਿੰਗ ਕਰ।
ਬੰਦੇ ਥੋੜੇ ਜਿਹੇ ਆਫ ਹੋ ਗਏ ਸਾਰੇ,
ਹਾਂ, ਗਲਾਸ ਪਾਉਣ ਵਾਲਾ ਯਾਰ
ਖਾਸ ਕਰਕੇ ਮੈਂ।
ਬਾਈ ਉਹ ਯਾਰ ਕੁਰਕੁਰੇ ਦੀਗੇ ਯਾਰ, ਕੁਰਕੁਰੇ ਖਵਾ ਦੇ ਯਾਰ।
ਭਾਈ ਜੇ ਮੈਂ ਆਪਦੀ ਮਰਜ਼ੀ ਨਾਲ ਫੋਨ ਵਰਤਾ ਫੇਰ ਲੈ ਹੈ ਫੋਨ ਪਰਚਾ ਤਾਂ ਨਹੀਂ ਇਹਤੇ ਕੋਈ ਲੈ ਹੱਦ ਹੋ ਗਈ।
ਲੈ ਦੱਸ ਯਾਰ, ਪਰਚਾ ਤਾਂ ਨਹੀਂ ਕੋਈ ਹੈ। ਉਹ ਬਾਈ ਤੇਰੇ ਵੱਲ ਐ ਦੇਖਿਆ ਨਾ, ਇੰਨੀ ਗੁੱਸੇ ਜਿਹੇ ਨਾਲ ਦੇਖਿਆ ਉਹ।
ਅੰਦਰ ਕਹਿੰਦੇ
ਹੋਰ ਖਿਜਿਆ ਚ ਖਿੱਚ ਚੜੀ ਆ।
ਹੁਣ ਫੇਰ ਉੱਥੇ ਗੱਲ ਕੰਟੀਨਿਊ ਰੱਖੀ।
ਮੈਂ ਇਹਦਾ ਚੱਪਲ ਲਾਉਣ ਨੂੰ ਤਿਆਰ, ਮੈਂ ਕਿਹਾ ਮਾਰਾਂ ਇਹਦੇ ਸਾਲੇ ਦੇ ਟਿਕਾ ਕੇ।
ਹੁਣ ਫੜਨ ਲੱਗਿਆ ਸੀ ਤੈਨੂੰ। ਮੈਂ ਚੱਪਲ ਲਾਉਣ ਨੂੰ ਤਿਆਰ ਕਹਿੰਦਾ, ਮੈਂ ਇੱਧਰ ਉਹ ਫੜਨ ਲੱਗਿਆ ਸੀ।
ਉਹ ਪਾਣੀ ਹੈਗਾ ਸੀ ਇੱਥੇ।
ਲਓ ਜੀ, ਪਵਿੱਤਰ ਧਰਤੀ ਅਨੰਦਪੁਰ ਸਾਹਿਬ ਪਹੁੰਚ ਗਏ। ਲਓ ਬਾਬਿਓ, ਫਤਿਹ ਬੁਲਾਤੀ ਆ, ਹੁਣ ਚੱਲਦੇ ਆਂ ਵਿਰਾਸਤ ਏ ਖਾਲਸਾ। ਬੈਗ ਚੱਕ ਲਈਏ।
ਜਗਤਾਰ ਸਿੰਘ।
ਬਾਈ ਜੀ, ਕੀ ਦੇਖਿਆ ਫਿਰ ਅੰਦਰ ਵਿਰਾਸਤ ਏ ਖਾਲਸਾ 'ਚ? ਕੀ ਸਿੱਖਿਆ ਅੰਦਰ?
ਸਿੱਖਣ ਨੂੰ ਤਾਂ ਕੁਝ ਨਹੀਂ ਸੀਗਾ।
ਹਾਂ।
ਉਹ ਦੇਖਣ ਨੂੰ ਹੀ ਸੀ, ਉਹ ਵੀ ਠੋਕਰਾਂ ਹੀ ਦੇਖੀਆਂ ਉਹਦੀਆਂ ਬਾਜੀਆਂ ਥੱਲੇ।
ਕੀ ਦੇਖਿਆ? ਬੰਦੇ ਉੱਚੇ ਰਹਿੰਦੇ ਆ?
ਬੰਦੇ ਬਹੁਤ ਉੱਚੇ ਨੇ, ਡਿੱਗਣ ਦਾ ਖਤਰਾ, ਮੈਂ ਪੁੱਛਿਆ ਵੀ ਇੱਕ ਨੂੰ।
ਲਓ ਜੀ, ਇੱਥੇ ਕਹਿੰਦੇ ਵੀਡੀਓ ਨਹੀਂ ਬਣਾ ਸਕਦੇ, ਤਾਂ ਆਪਾਂ ਵੀਡੀਓ ਬਣਾਉਣੀ ਨਹੀਂਗੀ। ਹਾਂ। ਚੰਗਾ। ਕੀ ਕਹਿੰਦਾ?
ਮੈਂ ਕਿਹਾ ਨੇਚਰ ਦਾ ਸਵਾਦ ਲੈਨੇ। ਮੈਂ ਕਿਹਾ ਨੇਚਰ ਦਾ ਸਵਾਦ ਲੈਨੇ ਆ ਵੀ ਇੱਥੇ ਬੈਠ ਕੇ ਕੀ ਕਰਨਾ, ਆਪਾਂ ਚੱਲਦੇ ਆ ਬਸ।
ਅਸੀਂ ਬਾਈ ਥੱਕ ਗਏ। ਆਹ ਦੇਖੋ।
ਅਸੀਂ ਨਹੀਂ ਥੱਕੇ ਬਾਈ, ਕਾਇਮ ਮੈਂ ਕਿਹਾ ਅਸੀਂ ਨਹੀਂ ਥੱਕੇ, ਕਾਇਮ ਆ।
ਉੱਚੀ ਵੀਰੇ। ਹਾਂ।
ਚੜ੍ਹਦੀ ਕਲਾ 'ਚ, ਚਲੋ ਚੱਲੀਏ।
ਚਲੋ। ਚੱਲ। ਲੱਗ ਗਿਆ ਜੰਪ ਦੇ।
ਮੋਟਾ ਜਿਹਾ ਕੰਬਲ।
ਲਓ ਜੀ, ਬਾਹਰ ਨਿਕਲ ਆਏ। ਠੀਕ ਆ ਵਿਰਾਸਤ ਏ ਖਾਲਸਾ, ਕਿਉਂਕਿ ਸਾਡਾ ਤਾਂ ਦੇਖਿਆ ਹੋਇਆ ਸੀਗਾ, ਗੌਤਮ ਰਹਿੰਦਾ ਸੀਗਾ। ਤੇਰੇ ਕੋਲ ਮਿਲ ਗਿਆ ਸਿੰਦਰ?
ਕਾਹਦਾ ਦੇਖਿਆ ਯਾਰ?
ਪਾਣੀ ਸਿੱਟਣਾ।
ਭੁੱਖੇ ਮਰੇ ਪਏ ਆ, ਕੋਈ ਖਾਧਾ ਨਹੀਂ।
ਜੇ ਐਂ ਕਰਕੇ ਪਾਣੀ ਸਿੱਟਣ ਤਾਂ ਮੇਰੇ ਤੇ ਸੀਪ ਲੱਗ ਜਾਣੀ। ਓਏ ਲੋਕਲ ਆ, ਲੋਕਲ ਆ ਬ੍ਰੋ, ਲੋਕਲ ਆ, local, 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 local.
ਆਜੋ, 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 ਆਜੋ।
ਆਹ ਤਾਂ ਸਿਰਾ ਹੀ ਹੋ ਗਿਆ ਯਾਰ। ਦੌੜੀਆਂ ਦੇ ਰਿਸ਼ਤੇਦਾਰ ਪੈ ਗਏ, ਕਹਿੰਦਾ 100 ਰੁਪਏ ਦਾ ਲੈ ਜਾ।
ਉਹ ਤੈਨੂੰ ਜਾਣਦੇ ਆ, ਤੈਨੂੰ ਜਾਣਦੇ ਆ।
ਆ ਬਰਿੰਦਰ ਤੋਂ ਖੋਹਣ ਲੱਗ ਗਏ। ਕੁੱਟਦਾ ਹਜੇ ਵੀ ਪਊ, ਆ ਬੈਠਾ ਜੇ। ਲਓ ਜੀ, ਪੇਟ ਪੂਜਾ ਚੱਲ ਪਈ। ਇੱਧਰ ਬੰਦੇ ਸਾਡੇ ਪੇਟ ਪੂਜਾ ਕਰ ਰਹੇ ਆ, ਦੇਖੋ ਕਾਹਦੇ ਨਾਲ। ਆ ਸਾਰੀ ਦੁਨੀਆ ਸਹੀ ਆ, ਸਾਰੀ ਦੁਨੀਆ ਸਹੀ ਆ।
ਵਲੌਗਰ ਤੇ ਵਲੌਗਰ।
ਉਹ ਨਹਿਰ 'ਚ ਛਾਲ ਮਾਰੋ ਓਏ, ਦੋ ਜਾਣੇ, ਐਨਕਾਂ ਲਾਈਆਂ ਹੋਈਆਂ ਤੁਹਾਡੀਆਂ। ਕਿੱਧਰ ਚੱਲੇ, ਕਿੱਧਰੋਂ? ਇਹਨੂੰ ਪੁੱਛੋ, ਚੱਲੇ ਕਿੱਧਰੋਂ ਵੀਰੇ?
ਤੁਹਾਡੇ ਨਾਲ।
ਬਾਈ ਉਹ ਜਾਈਦਾ ਪਰੇ ਨੂੰ ਜਾਂਦਾ। ਜੇ ਸਹੁੰ ਲੱਗੇ ਜੇ ਉਰੀ ਤਾਂ ਅਸੀਂ ਤਾਂ ਹੀ ਰੁਕੇ ਆ ਵੀ ਮਨੇ ਨੇ ਆਉਣਾ। ਅਸੀਂ ਇੱਥੇ ਤਾਂ ਹੀ ਰੁਕੇ ਆ ਇਹੀ ਗੱਲੋਂ ਵੀ ਮਨੇ ਨੇ ਆਉਣਾ।
ਤਿਆਰੀ ਤਾਂ ਰੱਖੋ।
ਹੈਂ?
ਤਿਆਰੀ ਰੱਖੋ, ਬੈਠੋ ਤੇ ਮੋੜ ਕਿੱਕ ਮਾਰੋ।
ਕਿਉਂ?
ਤੋਰ ਲਈਏ ਨਾਲ ਹੀ।
ਨਾ, ਬੰਦੇ ਤਾਂ ਆ ਲੈਣ ਦੇ ਜੇ।
ਉਹ ਡਰੋਨ ਬੜਾ ਜਲਦੀ ਪਤਾ ਚੱਲੋ।
ਲਓ ਜੀ ਮਿੱਤਰੋ, naina devi ਚੱਲੇ ਆ। ਹੁਣ ਉੱਥੇ ਤੁਹਾਨੂੰ ਬਲੌਗ ਦਿਖਾਉਂਦੇ ਆ ਪਹਾੜਾਂ 'ਚ। ਉਰੇ ਬਾਈ ਸਕੂਨ ਬਹੁਤ ਆ ਉਰੇ ਪਹਾੜਾਂ 'ਚ, ਕਹਿਣ ਦਾ ਮਤਲਬ ਆ ਸਾਡੀ ਸਾਰੀ ਗੈਂਗ ਚੱਲੀ ਆ, ਬਾਕੀ ਬੰਦੇ ਸਾਡੇ ਮਗਰ ਆਉਂਦੇ ਆ। ਪੂਰਾ ਨਜ਼ਾਰਾ ਬੰਨਿਆ। ਆਹ ਚੱਲੇ ਬੰਦੇ, ਦੇਖੋ ਵੀਰੇ ਨਜ਼ਾਰਾ ਪੂਰਾ। ਲਓ ਜੀ, ਕਹਿੰਦੇ ਟੀਸੀ ਤੇ ਤਾਂ ਆ ਗਏ, ਪਰ ਉੱਚੀ ਸਕੂਨ ਨਹੀਂ ਜ਼ਿੰਦਗੀ 'ਚ।
ਕੀ? ਸਕੂਨ ਨਹੀਂ ਜ਼ਿੰਦਗੀ 'ਚ, ਕਿਉਂਕਿ ਆਪਾਂ ਵੀਡੀਓ ਬਹੁਤ ਬਣਾ ਰਹੇ ਹਾਂ।
ਆਹ ਦੇਖੋ ਜੀ।
ਮੁੜ ਮੁੜ ਸਾਰੀ।
ਹੈਂ।
ਮੈਂ ਕਿਹਾ ਸਾਲੇ ਦੇਖਦੇ ਨਹੀਂ, ਮੈਂ ਕਿਹਾ ਸਾਲਾ, ਮੈਂ ਕਿਹਾ ਵੀਡੀਓ ਬਣਾਉਂਦੇ ਹੋਣਗੇ ਖੜੇ ਕਿਤੇ। ਚਲੋ ਮੋੜ ਮੁੜੇ ਜੇ ਇੱਥੇ ਮੋੜ ਤੋਂ ਪਿੱਛੇ।
ਲੈ ਵੀ ਮਿੱਤਰੋ, naina devi ਦੇ ਅੱਧ ਚ ਆ ਗਏ। ਸਿਰਾ ਆ ਇੱਥੇ ਕੰਮ।
ਹਾਂ,
ਹਜੇ ਤਾਂ 2 ਕਿਲੋਮੀਟਰ ਵੀ ਨਹੀਂ ਆਏ।
2 ਕਿਲੋਮੀਟਰ ਆ ਗਏ ਜਾਣ ਦੀ, ਪਰ ਉਹਦੇ ਸਿਰਾ ਵਾ, ਸਕੂਨ ਆ ਉਰੇ ਪੂਰਾ, ਨਜ਼ਾਰਾ ਬੰਨਿਆ ਪਿਆ ਵਾ। ਅੱਗੇ ਦੀ ਅੱਗੇ ਦਿਖਾਉਣੇ ਆ। ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਵਾਂ, ਮੈਂ ਤੁਹਾਨੂੰ ਬਹੁਤ ਟਾਈਮ ਬਾਅਦ ਬਲੌਗਾਂ 'ਚ ਦੇਖਣ ਨੂੰ ਮਿਲਿਆ ਵਾਂ, ਕਿਉਂਕਿ ਮੈਂ ਬਾਹਰ ਰਹਿਣ
ਬਾਹਰ ਰਹਿਣ ਲੱਗੇ, ਕੈਨੇਡਾ ਤੋਂ ਆਇਆ।
ਤੇ ਆਪਾਂ ਆਏ ਆ, ਹੁਣ ਆਪਾਂ ਲਾ ਕੇ ਆਏ ਆ ਤਵੀਆਂ ਟਰੈਕਟਰ ਟੋਚਨਾਂ ਦੇ ਮੇਲੇ।
ਛੋਟਾ ਨਿੱਜਰ। ਠੀਕ ਹੈ ਜੀ।
ਤੇ ਉਹਦੇ ਕਰਕੇ ਥੋੜਾ ਜਿਹਾ ਬਾਹਰ ਰਹਿਣਾ ਪੈਂਦਾ ਸੀਗਾ। ਪਹਿਲਾਂ ਮੈਂ ਚੰਡੀਗੜ੍ਹ ਰਹਿੰਦਾ ਸੀ। ਬਸ।
ਬਸ ਇਹਦੇ ਕਰਕੇ ਬਸ ਇਹ ਫਿਰ ਆ ਨਹੀਂ ਹੁੰਦਾ ਸੀਗਾ। ਤੇ ਬਾਈ ਜੀ, ਤੁਸੀਂ ਉੱਚੀ ਬੋਲਿਓ ਕੁਛ ਮਾੜਾ ਜਿਹਾ।
ਕੀ ਬਾਈ ਬੋਲਾਂ ਮੈਂ ਉੱਚੀ? ਤੁਸੀਂ ਬੁਲਾਓ ਮੈਨੂੰ ਉੱਚੀ।
ਇਹ ਤਾਂ ਦੂਆ ਹੀ ਲੱਗਦਾ। ਬੁਲਾਓ ਜੀ ਇਹਨੂੰ, ਬੁਲਾਓ। ਉਹ ਦੇਖੋ ਜੀ, ਉਧਰ ਬੰਦਾ ਇੱਕ।
ਸਿੰਦਰ ਭਾਜੀ।
ਓ ਸਿੰਦਰ, ਓਏ।
ਉਹ ਮੋਟਰਾਂ ਤੇ ਚਲਾ ਕੇ ਫਿਰ ਬਣਾਈਏ ਨਾਲ ਜਾਂਦਿਆਂ ਦੀ।
ਆਹੋ, ਆਏ ਬਣਾਓ ਮੋਟਰਸਾਈਕਲ ਤੇ ਜਾਂਦੇ।
ਓ ਮੈਂ ਸੋਹਣਾ ਕਿੰਨਾ ਹਨਾ?
ਮੈਂ ਕਿੰਨਾ ਸੋਹਣਾ? ਮੈਂ ਬਾਹਲਾ ਹੀ ਜ਼ਿਆਦਾ ਸੋਹਣਾ।
ਤੂੰ ਉੱਚੀ ਬੋਲਿਆ ਕਰ।
ਮੈਂ ਕਿਹਾ ਮੈਂ ਕਿੰਨਾ ਜ਼ਿਆਦਾ ਸੋਹਣਾ, ਮੈਂ ਬਾਹਲਾ ਹੀ ਜ਼ਿਆਦਾ ਸੋਹਣਾ।
ਵਲੌਗ ਆ।
ਇੱਥੋਂ ਹੀ, ਇੱਥੋਂ ਹੀ, ਇੱਥੋਂ ਹੀ ਆ।
ਲਓ ਜੀ, ਮੈਂ ਤੇ ਬਾਈ ਜੀ, ਉੱਚੀ ਬੋਲ।
ਬਾਈ ਜੀ। ਬਾਈ ਜੀ।
ਖਾਣ ਲੱਗ ਗਏ, ਛਕਣ ਲੱਗ ਗਏ।
ਡਰਾਣਾ ਦੇ ਉਹਨਾਂ ਨੂੰ ਪਿੱਛੇ ਵਾਲਿਆਂ ਨੂੰ ਹਨਾ।
ਕੋਈ ਨਾ।
ਲੈ ਵੀ ਮੁੰਡੇ ਕਹਿੰਦੇ ਭੱਜ ਗਏ ਯਾਰ।
ਦਵਿੰਦਰ ਤਾਂ ਲਾਲਾ ਵਿਚਾਰਾ ਆਪਣੇ ਲਈ ਖੜਾ ਸੀ।
ਆ ਜਾ, ਆ ਜਾ, ਭੱਜ ਗਏ।
ਤੇ ਹੁਣ ਆਪਾਂ ਤੁਰ ਕੇ ਹੋ ਗਏ ਹੌਲੀ ਹੌਲੀ ਕੂਹਣੀਆਂ ਤੇ ਆਪਾਂ ਆ ਜਾਣਾ।
ਆਫਟਰ 2 ਮਿੰਟ।
ਲੋ ਬਈ, ਮੁੰਡਾ ਭਾਜ ਲਾ ਕੇ ਆਇਆ।
ਓਏ ਫਿਊਚਰ ਪਲਾਨ ਕੀ ਆ?
ਹਾਂਜੀ।
ਫਿਊਚਰ ਪਲਾਨ ਆਪਣਾ?
ਬਸ ਵੀ ਗਾਂਹ ਵਾਲੇ ਸਾਲ ਫੇਰ ਆਈ।
ਨਹੀਂ ਨਹੀਂ, ਹੁਣ ਇੱਥੋਂ।
ਹੁਣ ਇੱਥੋਂ ਕੋਈ ਵੀ ਪਲਾਨ ਨਹੀਂ ਹੁਣ।
ਹਾਂ, ਕਿੱਥੇ ਜਾਣਾ?
ਹੁਣ ਆਪਾਂ ਪਹਾੜਾ ਡੈਮ।
ਚਲੋ ਪਹਾੜਾ ਡੈਮ। ਦੇਖੋ ਮਿੱਤਰੋ ਵਿਊ। ਥੋੜਾ ਉੱਚੀ ਬੋਲਿਓ ਕੁਛ।
ਕੀ ਬੋਲਾਂ ਬਾਈ, ਮੈਨੂੰ ਐ ਨਹੀਂ ਸਮਝ ਆਉਂਦੀ, ਤੁਸੀਂ ਦੱਸਿਆ ਕਰੋ। ਵੈਸੇ ਵੈਸੇ ਗੱਲ ਕਹਿ ਰਹੇ ਆ ਮੈਂ।
ਬਾਈ ਦੇਖੋ ਵਿਊ। ਮਾਹੌਲ ਬਹੁਤ ਵਧੀਆ।
ਹੁਣ ਕਰ, ਆਨੰਦ ਆ ਰਿਹਾ ਕਿਉਂਕਿ ਹਵਾ ਬਹੁਤ ਸੋਹਣੀ ਚੱਲ ਰਹੀ ਹੈ।
ਬਹੁਤ ਸੋਹਣਾ ਯਾਰ, ਘੈਂਟ ਵਿਊ ਆ।
ਠੰਡੀਆਂ ਹੋ ਗਈਆਂ ਪੂਰੀਆਂ।
ਨਜ਼ਾਰਾ ਨਾ ਪੂਰਾ ਮਨੇ।
ਬਹੁਤ ਸਾਲਾਂ ਬਾਅਦ ਪਹਿਲੀ ਵਾਰੀ ਆਇਆ।
ਨਹੀਂ, ਬਹੁਤ ਵਧੀਆ ਯਾਰ।
ਮੈਂ ਕਿਹਾ ਹਵਾ ਦਾ ਲੈ। ਮੈਂ ਛੋਟਾ ਹੁੰਦਾ naina devi ਆਇਆ ਸੀਗਾ, ਉਦੋਂ ਕੋਈ ਸੁਰਤ ਨਹੀਂ ਸੀਗੀ ਇੰਨੀ।
ਘੈਂਟ ਆ ਨਾ ਕੰਮ।
ਵੀ ਅੱਜ 32 33 ਸਾਲਾਂ ਦੇ ਵਿੱਚ ਪਹਿਲੀ ਵਾਰੀ ਆਇਆ ਉਹਦੀ ਸੁਰਤ 'ਚ।
ਸਵਾਦ ਆ।
ਵੀ ਸਕੂਨ ਹੀ ਬੜਾ ਮਿਲਿਆ ਇੱਥੇ ਆ ਕੇ ਨਾ।
ਘੈਂਟ ਜਗ੍ਹਾ ਯਾਰ, ਆਉਣਾ ਚਾਹੀਦਾ।
ਜਾਣੀ ਯਾਤਰਾ ਸਫਲ ਹੋ ਗਈ।
ਹਾਂ, ਘੈਂਟ।
ਪੂਰੀ। ਮੈਂ ਮਾਤਾ ਨਾਲ।
ਸਿਰਾ ਕੰਮ ਆ ਵੀਰੇ, ਸਿਰਾ। ਮਨੇ ਦੀਆਂ ਭੇਡਾਂ। ਲਓ ਜੀ, ਪਹੁੰਚ naina devi ਆ ਗਏ, ਮੱਥਾ ਟੇਕ ਲਿਆ। ਅਸੀਂ ਚਾਰ ਬੰਦੇ ਬੈਠੇ ਆ, ਉਹ ਪਤਾ ਨਹੀਂ ਦੂਜੇ ਬੰਦੇ ਕਿੱਥੇ ਆ। ਇਹ ਸਾਰਿਆਂ ਨਾਲ ਹੀ ਇਹੋ ਜਿਹਾ ਕੁਝ ਹੀ ਹੁੰਦਾ। ਹਵਾ ਚੱਲ ਪਈ, ਮੀਂਹ ਆਊ ਆ ਜਾਣ ਦੀ। ਭਾਖੜਾ ਡੈਮ ਰਹਿ ਗਿਆ, ਬਾਕੀ ਅੱਗੇ ਦਾ ਤੁਹਾਨੂੰ ਦਿਖਾਉਂਦੇ ਆ ਬਲੌਗ, ਜੋ ਜੋ ਵੀ ਆਈਟਮ ਹੋਊਗੀ ਪੇਸ਼ ਕਰਦੇ।
ਹਨੇਰੇ 'ਚ ਦਿਖਾਵਾਂਗੇ।
ਭਾਖੜਾ ਡੈਮ ਹਨੇਰੇ 'ਚ ਦਿਖਾਵਾਂਗੇ। ਉਹ ਵੀ ਪਿੰਡ ਢੈਪੀ ਦੇ ਬੰਦੇ ਪਹੁੰਚ ਚੁੱਕੇ ਨੇ। ਇੱਕ ਇੱਧਰ ਆ ਗਏ, ਦੋ ਬੰਦੇ ਇੱਧਰ ਆ ਗਏ।
ਇੱਧਰ ਉਸਤਾਦ ਤਾਂ ਬੋਲਦਾ ਹੀ ਨਹੀਂ।
ਇਹਨੂੰ ਵਧਾਈਆਂ ਦਈਏ।
ਵਿੱਕੀ, ਵਧਾਈਆਂ ਬਈ ਅੰਮ੍ਰਿਤ ਛਕਣ ਦੀਆਂ, ਬਹੁਤ ਬਹੁਤ ਮੁਬਾਰਕਾਂ ਯਾਰ ਤੈਨੂੰ। ਕੀ ਕਹਿਣਾ ਚਾਹੁੰਦੇ ਹੋ ਹੈ? ਕੀ ਕਹਿਣਾ ਚਾਹੁੰਦੇ ਹੋ? ਦੁਨੀਆ ਦੇਖਦੀ ਆ, 1 ਲੱਖ ਬੰਦਾ। ਬੋਲ ਹੁਣ, ਸਿੱਧਾ ਬੋਲ।
ਇਹਨੂੰ ਤਾਂ ਕੁਝ ਨਹੀਂ ਕਹਿਣਾ ਵੀਰੇ।
ਦਰਸ਼ਕਾਂ ਨੂੰ ਦੱਸ। ਚੜਾਈਏ ਪਹਿਲਾਂ ਛੱਦਰ ਚੜਾਇਓ। ਚੰਗਾ ਜੀ।
ਬਾਈ, ਇਹ ਵਿਊ ਨਹੀਂ ਦੇਖਣ ਨੂੰ ਮਿਲ ਸਕਦਾ ਦੁਬਾਰਾ। ਭੱਜੋ ਭੱਜੀ ਤੇਰੀ ਟੈਨਸ਼ਨ ਨਾਲ ਸਾਡਾ ਸਿਰ ਦੁਖਣ ਲੱਗਿਆ ਪਿਆ ਵਾ। ਤੂੰ 2 ਮਿੰਟ ਹੀ ਨਹੀਂ ਸਾਡੇ ਨਾਲ ਰਲਿਆ।
ਲਓ ਜੀ, ਹੁਣ ਚੱਲੇ ਆ ਭਾਖੜਾ ਡੈਮ। ਭਾਖੜਾ ਡੈਮ ਤੋਂ ਬਾਅਦ ਚੱਲਾਂਗੇ bhibhor ਸਾਹਿਬ।
ਚੱਲਾਂਗੇ।
ਓਏ ਕਾਲ। ਲਓ ਜੀ, ਭਾਖੜਾ ਡੈਮ ਦੇਖਣ ਆ ਗਏ 9:30 ਵਜੇ।
ਓਏ ਦਬੜੀ ਆਇਆ, ਦਬੜੀ ਆ ਗਿਆ, ਦਬੜੀ ਆ ਗਿਆ।
ਤੇ ਓਏ ਇੱਧਰ ਲੜਾਈ ਹੋ ਗਈ।
ਉਹ ਮੇਰਾ
ਓਏ ਕਹਿਣਾ ਨਹੀਂ ਕੁਛ ਬਈ, ਸਾਡਾ ਬੰਦਾ ਇਹ ਖੱਤਰੀ ਗਰੁੱਪ ਦਾ ਬੰਦਾ।
ਉਹ ਮੇਰਾ ਬੂਟ ਲਾਤਾ, ਮੇਰਾ ਬੂਟ ਕਿੱਥੇ ਆ? ਮੇਰਾ ਸਿੱਟੀ ਜਾਂਦੇ।
ਓਏ ਨਾ ਨਾ ਨਾ, ਖੱਤਰੀ ਗਰੁੱਪ ਦਾ ਬੰਦਾ।
ਨਾ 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 ਯਾਰ, ਯਾਰ
ਭਾਖੜਾ ਡੈਮ ਦੀ ਹੈਟਰੀ ਕੀ ਆ ਵੀਰੇ?
ਪਤਾ ਨਹੀਂ ਬਾਈ।
ਹੁਣ ਤੂੰ ਕਹਿੰਦਾ ਸੀ ਬਾਦਲ ਨੇ ਬਣਾਇਆ।
ਓਏ ਕੈਮਰੇ 'ਚ ਗਲਤੀ ਬਣਾ ਕਹਿ ਵੀਰ ਜੀ ਸੌਰੀ।
ਵੀਰ ਜੀ ਸੌਰੀ,
ਵੀਰ ਜੀ ਸੌਰੀ।
ਬਾਦਲ ਨੇ ਐਗਰੀਮੈਂਟ ਕਰ ਲਿਆ ਵੀ ਲੈਟ ਨਹੀਂ ਲਈ।
ਜਵਾਹਰ ਲਾਲ
ਮੈਂ ਕਿਹਾ ਸਾਲਿਆ ਜਿਹੜਾ ਮੋਟਰਾਂ ਦਾ ਟਾਇਰ ਦਾ ਪੜਾਕਾ ਪੈ ਗਿਆ, ਉਹ ਵੀ ਬਾਦਲਾਂ ਨੇ ਪਵਾਤਾ।
ਜਵਾਹਰ ਲਾਲ ਨਹਿਰੂ ਨਹੀਂ ਨਹੀਂ ਨਹੀਂ, ਜਵਾਹਰ ਲਾਲ ਨਹਿਰੂ ਨੇ ਬਣਾਇਆ ਇਹ, ਉਹਨੇ ਉਦਘਾਟਨ ਕੀਤਾ ਸੀ ਉਦੋਂ।
ਤੂੰ ਵੀ ਬੋਲ ਲੈ ਕੁਛ।
ਓਏ
ਵਧੀਆ ਵਧੀਆ
ਵਾਹ, ਵਧੀਆ ਵਧੀਆ ਵਧੀਆ।
ਆ ਜਾ ਯਾਰ ਦਬੜੀਏ।
ਵਧੀਆ। ਆ ਓਕੇ ਰਮਨ। ਲੈ ਵੀ
ਓ ਮੈਂ ਨਹੀਂ ਮਾਫੀ ਮੰਗਦਾ। ਓਏ ਯਾਰ ਮੇਰਾ ਬੂਟ ਲੈ ਗਿਆ ਸੀ, ਮੇਰੇ ਤੋਂ ਬਲੈਕਮੇਲ ਕਰਕੇ ਮਾਫੀ ਮੰਗਾਈ ਗਈ ਆ। ਮੈਂ ਨਹੀਂ ਮਾਫੀ ਮੰਗਦਾ, ਮੈਂ ਮਾਫੀ ਵਾਪਸ ਲੈ ਲਈ। ਓਏ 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 ਓਏ, ਨਾ, ਨਾ, ਨਾ। ਓ ਯਾਰ ਮੇਰੇ ਤੇ ਹਮਲਾ ਕਰਦਾ ਆਪਣੇ ਤੇ। ਉਹ ਦੇਖੋ, ਉਹ ਦੇਖੋ
ਉਹ ਚੱਪਲ ਲਾਈ ਫਿਰਦਾ, ਉਹ ਦੇਖ ਲੈ। ਨਹੀਂ, ਪਰ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਮਲੱਖ ਤੋਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਚੋ ਬਚੋ ਬਚੋ।
ਬਚੋ। ਮੈਂ ਵੀ ਮਲੱਖ ਦੇ ਵਿੱਚ ਆ, ਪਰ ਚਲੋ ਠੀਕ ਆ ਯਾਰ, ਇਹ ਵੀ ਜ਼ਿੰਦਗੀ ਦਾ ਇੰਜੋਇਮੈਂਟ ਆ, ਕਰਨਾ ਚਾਹੀਦਾ।
ਹਾਂ ਪਰ ਇਹ ਯਾਰ
ਦੋਸਤੋ, ਕੀ ਹਾਲ ਆ?
ਐ ਦੋਸਤੋ, ਪੂਰੇ ਪੂਰੇ ਘੈਂਟ ਬਾਈ।
ਗੌਤਮ ਬਾਈ ਆ ਗਿਆ।
ਭਗੌਰ ਸਾਹਿਬ ਜਾ ਕੇ।
ਹਾਂ, ਮਿਲਦੇ ਆ, ਆਜੋ ਪਹੁੰਚੋ ਨਾਲ ਨਾਲ। ਐਤਕੀ ਬਈ ਇੱਕ ਗੱਲ ਵਧੀਆ ਵਾ ਵੀ ਮੌਸਮ ਬੜਾ ਘੈਂਟ ਆ, ਪਤਾ ਨਹੀਂ ਕੀ ਚੱਕਰ ਆ, ਬਹੁਤ ਘੈਂਟ ਆ ਮੌਸਮ, ਨਜ਼ਾਰਾ ਆ ਰਿਹਾ, ਸਿਰ ਵੀ ਦੁਖ ਰਿਹਾ ਪਰ। ਲਓ ਜੀ, ਕੁਲਚਾ ਟਾਈਮ,
ਇੱਕ ਹੋਰ ਕਿਸੇ ਦਾ ਯਾਰ
ਕੁਲਚਾ ਟਾਈਮ।
ਜਿਹੜਾ ਇੰਨਾ ਭਾਰਾ ਬੈਗ ਲੱਗਿਆ
ਹਾਂ ਕਹਦੇ, ਹਾਂ ਕਹਦੇ, ਕੁਲਚਾ ਟਾਈਮ, ਕੁਲਚਾ ਟਾਈਮ ਆ।
ਉਹ ਆ
ਤੂੰ ਕਹ ਹਾਂ ਆ, ਇਹਦੇ ਚ ਕਹਿ ਹਾਂ। ਹਾਂ ਕਈ ਮਾੜਾ ਜਿਹਾ।
ਜੱਸਾ ਭੱਟੀ ਮੇਰਾ ਵੱਡੇ ਵੀਰੇ ਯਾਰ।
ਜੱਸੇ ਪੱਟੀ ਨੂੰ ਚੈਲੰਜ ਕਰਦਾ ਸੀਗਾ ਬਾਈ ਪਹਿਲਾਂ, ਹੁਣ ਦੇਖ ਲਓ ਬਲੌਗ 'ਚ ਕੀ ਕਰਦਾ।
ਨਹੀਂ ਨਹੀਂ ਬਾਈ, ਵੱਡੇ ਵੀਰੇ ਸਾਲਿਆ ਅਗਲਾ ਪਿੰਡ ਲੱਭ ਕੇ ਘੁੰਮਦਾ ਹੁੰਦਾ।
ਡਾਈਟ, ਕੁਲਚੇ ਵਾਲੇ ਦੇ ਮੂਹਰੇ ਡਾਈਟ ਚੱਲ ਰਹੀ ਆ। ਲੈ ਲਓ ਜੀ। ਲਓ ਜੀ, ਪਹੁੰਚ ਚੁੱਕੇ ਆ ਬਾਬੇ ਉਹ ਸਾਰੇ ਜਾਣੇ, ਸਾਰੇ ਭਰਾ ਪਹੁੰਚ ਗਏ।
ਆਹ ਦੇਖ ਲਓ, ਬਿਸਤਰੇ ਨਹੀਂ ਮਿਲਦੇ, ਰੌਲਾ ਪੈ ਗਿਆ ਬਿਸਤਰਿਆਂ ਦਾ। ਉੱਧਰ ਦੇਖੋ, ਉਹ ਦੇਖੋ, ਉਹ ਜਾਂਦਾ ਬਿਸਤਰੇ ਲੈਣ। ਲੈ ਵੀ ਆ ਵੀ ਸਾਡੇ ਮੁੰਡਾ ਪਿੰਡ ਦਾ ਢੈਪੀ ਦਾ ਅੰਮ੍ਰਿਤ ਛਕ ਲਿਆ। ਉਹ ਵਧਾਈਆਂ ਤੈਨੂੰ ਬਈ, ਠੀਕ ਆ? ਅੰਮ੍ਰਿਤ ਛਕ ਲਿਆ ਹੈ, ਇੱਥੇ ਹੀ ਪੈ ਜਾਓ, ਸਭ ਨਾਲੋਂ ਬੈਸਟ। ਲਓ ਜੀ, ਸਮਾਪਤੀ ਆਹ ਬਲੌਗ ਦੀ। ਸਾਰੇ ਬੰਦੇ ਸੌਂ ਗਏ।
ਰੁਕ ਜਾ, ਐ ਕਿਵੇਂ
ਮਸਾਂ ਮਸਾਂ ਦਰੀਆਂ ਮਿਲੀਆਂ ਵੀਰੇ, ਮਸਾਂ ਯਾਰ। ਆਹ ਦੇਖੋ, ਸਾਰੇ ਬੰਦੇ ਸੌਣ ਦੀ ਤਿਆਰੀ 'ਚ ਆ। ਆਹ ਦੇਖੋ।
ਇੱਧਰ ਨੂੰ ਮਾੜਾ ਜਿਹਾ ਧੱਕਾ ਮਾਰੀ।
ਬਲੌਗ ਦੀ ਸਮਾਪਤੀ।
ਬਲੌਗ ਦੀ ਸਮਾਪਤੀ ਬਾਈ, ਬਾਏ, ਗੁੱਡ ਨਾਈਟ।